ਫਿਰੋਜ਼ਪੁਰ ਤੋਂ ਖਬਰ ਸਾਹਮਣੇ ਆਈ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਏ ਐਸ ਆਈ ਸੁਰਜੀਤ ਸਿੰਘ ਨੇ ਇੱਕ ਲੇਡੀਜ਼ ਨਾਲ ਬਦਸਲੂਕੀ ਕੀਤੀ, ਉਹਦੇ ਲੱਤ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈਗਾ। ਪਰਿਵਾਰ ਵੱਲੋਂ ਦੋਸ਼ ਲਗਾਏ ਜਾ ਰਹੇ ਨੇ, ਤੁਸੀਂ ਸੁਣ ਸਕਦੇ ਹੋ ਇਸ ਰਿਪੋਰਟ ਰਾਹੀਂ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਸੁਮਿਤ ਹੈ ਜੀ।
ਸੁਮਿਤ ਜੀ, ਕੀ ਗੱਲਬਾਤ ਹੋਈ, ਕੀ ਪਤਾ ਲੱਗਾ?
ਇਹ ਆਪਣੇ ਨਾ ਅੱਜ ਪੰਜ ਵਜੇ ਤੋਂ ਬਾਅਦ ਪੁਲਿਸ ਆਈ ਘਰੇ ਆਪਣੇ, ਤੇ ਆਪਣਾ ਰੋਲਾ ਸਿਰਫ ਗੁਆਂਢੀਆਂ ਦਾ ਮਾੜਾ ਮੋਟਾ ਬਿਜਲੀ ਦਾ ਸੀਗਾ ਜੀ। ਉਹਨਾਂ ਨੇ ਕੋਈ ਕੁੰਡੀ ਪਾਈ ਸੀ, ਉਹਨਾਂ ਦੀ ਕੁੰਡੀ ਫੜੀ ਗਈ ਤਾਂ ਉਹਨਾਂ ਦੇ ਕਹਿਣ ਦਾ ਮਤਲਬ ਰੜਕ 'ਚ ਆ ਕੇ ਉਹਨਾਂ ਨੇ ਪੁਲਿਸ ਭੇਜਤੀ, ਬਟ ਉਹਨਾਂ ਕੋਲ ਲੇਡੀਜ਼ ਪੁਲਿਸ ਸੀਗੀ ਕੋਈ ਨਹੀਂ, ਤੇ ਉਹਨਾਂ ਨੇ ਆ ਕੇ ਮੇਰੀ ਮਾਤਾ ਸੁਨੀਤਾ ਦੇ ਪਹਿਲਾਂ ਹੱਥ ਫੜਿਆ, ਉਹ ਹੈਗੇ ਆਪਣੇ ਬੀਪੀ ਸ਼ੂਗਰ ਦੇ ਪੇਸ਼ੈਂਟ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਉਹਨਾਂ ਨੇ ਆ ਕੇ ਉਹਦੇ ਲੱਤ ਮਾਰੀ ਹੈ। ਬਕਾਇਦਾ ਮੇਰੇ ਕੋਲ ਵੀਡੀਓ ਹੈ। ਸੁਰਜੀਤ ਸਿੰਘ ਏਐਸਆਈ, ਉਹਦੇ ਨਾਲ ਦੋ ਬੰਦੇ ਆਏ ਵਿਦਆਊਟ ਯੂਨੀਫਾਰਮ ਤੇ, ਠੀਕ ਹੈ ਜੀ। ਤੇ ਕਹਿਣ ਦਾ ਮਤਲਬ ਆ ਹੁਣ ਮੇਰੀ ਮਾਤਾ ਸੀਰੀਅਸ ਨੇ, ਆਪਣੇ ਇੱਥੇ ਸਿਵਲ ਹਸਪਤਾਲ 'ਚ ਭਰਤੀ ਨੇ, ਠੀਕ ਹੈ ਜੀ।
ਤਾਂ ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਹੀ ਆਪਣੇ ਦੋਸ਼ੀਆਂ ਨੂੰ ਫੜਿਆ ਜਾਵੇ ਤੇ ਕੜੀ ਤੋਂ ਕੜੀ ਕਾਰਵਾਈ ਆਪਣੇ ਕੀਤੀ ਜਾਵੇ, ਜੋ ਵੀ ਕੀਤੀ ਜਾ ਸਕਦੀ ਹੈ।
ਜਿਹੜੀ ਤੁਸੀਂ ਦੱਸ ਰਹੇ ਹੋ ਕਿ ਤੁਹਾਡੀ ਮਾਤਾ ਤੇ ਲੱਤ ਮਾਰੀ ਹੈ, ਕਿਸ ਗੱਲ ਨੂੰ ਲੈ ਕੇ ਜਿਹੜੀ ਲੱਤ ਮਾਰੀ?
ਹਾਂਜੀ, ਦੱਸਿਆ ਜੀ, ਆਪਣੇ ਸਾਹਮਣੇ ਵਾਲਿਆਂ ਨੇ ਨਾ, ਮਤਲਬ ਹੁਣ ਅੱਜ ਕੱਲ ਮੀਟਰ ਨਹੀਂ ਲੱਗਦੇ ਪਏ ਜੀ ਨਾ, ਐਨਓਸੀ ਦਾ ਕੋਈ ਰੋਲਾ ਹੈ, ਤੇ ਉਹਨਾਂ ਦੇ ਘੱਟੋ ਘੱਟ ਮੇਰੇ ਖਿਆਲ ਸਾਲ ਡੇਢ ਸਾਲ ਦੇ ਤਰਪੇ ਕੁੰਡੀ ਚੱਲਦੀ ਪਈ ਹੈ, ਤੇ ਉਹਨਾਂ ਦੀ ਕੁੰਡੀ ਫੜੀ ਗਈ, ਉਹਨਾਂ ਨੂੰ ਦਸ ਹਜ਼ਾਰ ਰੁਪਏ ਜੁਰਮਾਨਾ ਪਿਆ ਨਾ। ਉਹਨਾਂ ਨੂੰ ਇਹ ਲੱਗਦਾ ਕਿ ਕੁੰਡੀ ਆਪਾਂ ਫੜਾਈ ਹੈ, ਹਾਲਾਂਕਿ ਉਹਨਾਂ ਨੂੰ ਇੱਕ ਆਪਣੀ ਬਿਜਲੀ ਬੋਰਡ 'ਚ ਲੈਟਰ ਹੈਗੀ ਹੈ, ਉਹ ਕਿਸੇ ਮੈਡਮ ਨੇ ਉਹਨਾਂ ਨੂੰ ਕਿਹਾ ਸੀਗਾ ਕਿ ਮੇਰੀ ਤਾਰ 'ਚੋਂ ਕੁੰਡੀ ਕਿਉਂ ਪਾਈ ਹੈ। ਮੈਟਰ ਸਾਰਾ ਇਹ ਹੈ, ਉਹਨਾਂ ਨੂੰ ਸਾਡੇ ਤੇ ਰੋਲਾ ਸੀਗਾ। ਅਸੀਂ ਕਹਿ ਵੀ ਦਿੱਤਾ ਕਿ ਸਾਡੇ ਕੋਲ ਐਪਲੀਕੇਸ਼ਨ ਹੈ ਜਿੰਨੇ ਤੁਹਾਡੀ ਬਿਜਲੀ ਬੋਰਡ 'ਚ ਲੈਟਰ ਪਾਈ ਹੈ, ਠੀਕ ਹੈ ਜੀ। ਤੇ ਕਹਿਣ ਦਾ ਮਤਲਬ ਹੈ ਕੱਲ ਫੇਰ ਉਹਨਾਂ ਨੇ ਕੋਈ ਬਿਜਲੀ ਦੀ ਹਰਕਤ ਕਰਦੇ ਪਏ, ਉਸ ਚੱਕਰ ਤੇ ਬਸ ਉਹ ਲੜਾਈ ਨੂੰ ਉਹ ਦੂਸਰਾ ਰੂਪ 'ਚ ਲੈਣਾ ਚਾਹੁੰਦੇ ਆ। ਉਸ ਤੋਂ ਬਾਅਦ ਕਹਿੰਦੇ ਕਿ ਪੰਜਾਹ ਸਾਲ ਦੀ ਜਨਾਨੀ ਹੈ, ਬਾਪੂ ਮੇਰਾ ਅਠਵੰਜਾ ਸਾਲ ਦਾ, ਉਹਨਾਂ ਨੂੰ ਕਹਿੰਦੇ ਅੱਖ ਮਾਰੀ ਜਾਂ ਛੇੜਿਆ। ਇਹ ਗੱਲ ਤੇ ਸਾਰਾ ਰੌਲਾ, ਤੇ ਉਹਨਾਂ ਨੇ ਪੁਲਿਸ ਭੇਜੀ ਹੈ, ਉਹਦੇ ਨਾਲ ਲੇਡੀਜ਼ ਪੁਲਿਸ ਸੀਗੀ ਨਹੀਂ, ਤੇ ਉਹਨਾਂ ਨੇ ਕਹਿਣ ਦਾ ਮਤਲਬ ਲੱਤ ਮਾਰੀ ਹੈ। ਸੁਰਜੀਤ ਸਿੰਘ ਐਸਆਈ, ਉਹਦੇ ਨਾਲ ਦੋ ਬੰਦੇ ਆਏ ਆ, ਕਹਿੰਦੇ ਨੇ ਅਸੀਂ ਕੁੱਲਗੜੀ ਥਾਣੇ ਤੋਂ ਆਏ ਨੇ, ਠੀਕ ਹੈ ਜੀ। ਹਾਂਜੀ।
ਹਾਂਜੀ, ਕੀ ਨਾਮ ਕੀ ਤੁਹਾਡਾ?
ਹਾਂਜੀ, ਮੇਰਾ ਨਾਮ ਰਿੰਪੀ ਹੈ।
ਅਹ ਕੀ ਗੱਲਬਾਤ ਹੋਈ ਹੈ?
ਅੱਜ ਸਾਡੇ ਘਰੇ ਸ਼ਾਮੀ ਪੰਜ ਵਜੇ ਤੋਂ ਬਾਅਦ ਪੁਲਿਸ ਵਾਲੇ ਅੰਦਰ ਵੜ ਗਏ ਆ ਤੇ ਉਹਨਾਂ ਨੇ ਮੇਰੀ ਮੰਮੀ ਨੂੰ ਮਾਰਿਆ। ਉਹਨਾਂ ਨੇ ਪਹਿਲੇ ਬਾਂਹ ਮਰੋੜੀ, ਉਹਨਾਂ ਦੀ ਬਾਂਹ ਟੁੱਟ ਗਈ ਹੈ ਤੇ ਉਹ ਲੱਤਾਂ ਵੀ ਮਾਰੀਆਂ ਉਹਨਾਂ ਨੂੰ, ਤੇ ਘ- ਘਰੇ ਆ ਕੇ ਵਾਧੂ ਬੋਲੇ ਬਾਲੇ, ਗਾਲਾਂ ਗੂਲਾਂ ਵੀ ਕੱਢੀਆਂ, ਤੇ ਸਾਹਮਣੇ ਵਾਲਿਆਂ ਨਾਲ ਕੋਈ ਕੁੰਡੀ ਦਾ ਝਗੜਾ ਸੀਗਾ ਉਹਨਾਂ ਦਾ, ਇਸ ਕਰਕੇ ਲੜਾਈ ਹੋਈ ਹੈ। ਅਸੀਂ ਇਹੀ ਮੰਗ ਕਰਦੇ ਹਾਂ ਕਿ ਵੀ ਹੁਣ ਥਾਣਾ ਕੁੱਲਗੜੀ ਤੋਂ ਇਹ ਸੁਰਜੀਤ ਏਐਸਆਈ ਦੀ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਰਿੰਪੀ ਹੈ।